ਚੰਡੀਗੜ੍ਹ 'ਚ ਇੱਕ Aroma ਹੋਟਲ ਹੈ ਤੇ ਉਹਦੇ ਮਾਲਕ ਜਿਹੜੇ ਨਾ ਮੇਰੇ ਬੜੇ ਅੱਛੇ ਦੋਸਤ ਨੇ, ਤੇ ਮੈਂ ਉਹਨਾਂ ਦਾ ਇੰਟਰਵਿਊ ਕਰ ਰਿਹਾ ਸਾਂ ਤੇ ਉਹਨਾਂ ਨੂੰ ਇਹ ਗੱਲ ਦੱਸੀ। ਕਹਿੰਦਾ ਵੀ ਜਦੋਂ ਮੈਂ ਸ਼ੁਰੂ ਕੀਤਾ ਤੇ ਮੇਰੇ ਆਪ ਹੀ ਮੈਂ ਲੈ ਜਾ ਕੇ ਖਾਣਾ ਲੋਕਾਂ ਦੇ ਘਰਾਂ 'ਚ ਨਾ, ਵਿਆਹਾਂ ਸ਼ਾਦੀਆਂ 'ਚ ਵੰਡਦਾ ਹੁੰਦਾ ਸਾਂ। ਤੇ ਉੱਥੇ ਕਹਿੰਦਾ ਇੱਕ ਵਾਰੀ ਸਾਡੇ ਚਮਚ ਜਿਹੜੇ ਨਾ, ਬਾਰਿਸ਼ ਹੋ ਰਹੀ ਸੀ, 11-12 ਚਮਚ ਗੁੰਮ ਹੋ ਗਏ। ਤੇ ਕਹਿੰਦਾ ਮੈਂ ਵਾਪਸ ਆਇਆ ਤੇ ਮੇਰੇ ਫਾਦਰ ਨੇ ਪੁੱਛਿਆ ਕਿ ਕਾਕਾ, ਸਮਾਨ ਪੂਰਾ ਆ ਗਿਆ? ਤੇ ਮੈਂ ਕਿਹਾ ਜੀ ਨਹੀਂ, ਚਮਚੇ ਨਹੀਂ ਮਿਲੇ 11-12। ਕਹਿੰਦਾ ਉਹਨਾਂ ਰਾਤ ਨੂੰ 12 ਵਜੇ ਮੈਨੂੰ ਵਾਪਸ ਭੇਜਿਆ। ਕਹਿੰਦਾ ਮੈਂ ਚਿੱਕੜ ਦੇ ਵਿੱਚ ਉੱਥੇ ਬਾਰਿਸ਼ ਦੇ ਵਿੱਚ 2 ਘੰਟੇ ਲਾ ਕੇ ਸਾਰੇ ਚਮਚ ਲੱਭ ਕੇ ਲਿਆਂਦੇ। ਫਿਰ ਮੇਰੇ ਪਿਓ ਨੇ ਮੈਨੂੰ ਕਿਹਾ ਵੀ ਸ਼ਾਬਾਸ਼, ਹੁਣ ਤੂੰ ਸਕਸੈਸਫੁਲ ਹੋਏਗਾ। Aroma ਐਡਾ ਵੱਡਾ ਹੋਟਲ ਹੈ ਚੰਡੀਗੜ੍ਹ ਦੇ ਵਿੱਚ ਔਰ ਹੋਰ ਬੜਾ ਕੁਝ ਉਹ ਕਰ ਰਹੇ ਨੇ।
ਸੈਕਟਰ 22 ਦੇ ਵਿੱਚ ਹੈ।
22 ਵਾਲਾ, ਔਰ ਹੋਰ ਉਹਨਾਂ ਦੇ ਹੋਰ 5 ਸਟਾਰ ਹੋਟਲ ਬਣਾ ਰਹੇ ਨੇ ਕੁਰਾਲੀ ਵੱਲ ਕਿਧਰੇ, ਬੜਾ ਕੁਛ ਹੈ ਉਹਨਾਂ ਦਾ। ਪਰ this was his beginning. So dignity of labour ਜਿਹਨੂੰ ਸਮਝ ਲੱਗ ਗਈ।